ਅਸੀਂ ਗਾਂਧੀ ਵਰਗਾ ਹੀ ਬੰਨਾ ਬਾਵਾ, ਘੈਂਟ ਗੱਲ ਬਾਈ।
ਗਰਦ ਕੱਢਤੀ ਗਾਂਧੀ ਨੇ ਪੂਰੀ, ਜਮਾ ਸਿਰਿਆ ਕਰਾਈ ਪਈ ਆ।
ਪੂਰਾ ਗੱਲ
ਕੋਕਾ
ਕਿਵੇਂ ਕੰਮ ਬਈ, ਪੂਰਾ ਐਂਡ ਕੰਮ ਲਾ ਰੱਖਿਆ, ਪੂਰਾ ਨਜ਼ਾਰੇਦਾਰ।
ਦਸ ਤੋਂ ਦਸ ਨੰਬਰ ਦਵਾਂਗੇ। ਗਾਂਧੀ ਚਾਰ ਵੀ ਆਉਣੀ ਚਾਹੀਦੀ ਹੈ।
ਬਾ ਬਾਈ ਦਾ ਰੋਲ ਬਹੁਤ ਘੈਂਟ ਆ, ਪਹਿਲੇ ਨਾਲੋਂ ਵੀ ਘੈਂਟ ਆ, ਨਜ਼ਾਰਾ ਆ ਗਿਆ।
ਬਸ ਬਾਈ, ਜਿਹੜਾ ਭੋਲਾ ਸੀ ਉਹ ਕੱਚਾ ਮਰਾ ਗਿਆ।
ਭੋਲਾ ਹੈ ਨਹੀਂ, ਭੋਲਾ ਹੈ ਨਹੀਂਗਾ, ਭੋਲਾ ਬਦਲ ਗਿਆ ਬਸ।
ਸਿਰਾ ਸਿਰਾ ਯਾਰ, ਜਵਾਬ ਪੂਰੀ ਬੈਸਟ।
ਧੱਕ ਪੈਂਦੀ ਆ, ਧੱਕ ਪੂਰੀ
ਪੂਰੀ ਸਿਰਾ।
ਬਹੁਤ ਵਧੀਆ ਫਿਲਮ ਜੀ, ਬਹੁਤ ਵਧੀਆ।
ਘੈਂਟ ਆ ਬਈ ਪੂਰੀ ਸਿਰਾ।
ਇਹ ਮੂਵੀ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ।
ਆਦਾ ਵੇਟ ਬਹੁਤ ਸੀ ਬਾਈ ਬਾਈ ਦੀ ਫਿਲਮ ਦੇਖਣ ਦਾ ਯਾਰ। ਘੱਟੋ ਘੱਟ ਪੰਜ ਛੇ ਸਾਲ ਹੋ ਗਏ ਵੇਟ ਹੀ ਕਰੀ ਜਾਂਦੇ ਵੀ ਕਦੋਂ ਆਊ।
ਵੇਟ ਕਰ ਰਹੇ ਸੀ?
ਹਾਂ, ਹੁਣ ਵੀ ਵੇਟ ਆ ਬਾਈ।
ਕਰਕੇ ਵੇਟ ਸੀ।
ਹਾਂ ਹਾਂ ਬਾਈ, ਬਹੁਤ ਵਧੀਆ ਐਕਟਿੰਗ ਆ ਬਾਈ ਦੀ ਯਾਰ।
ਸਿੱਖਣ ਨੂੰ ਕੀ ਮਿਲਿਆ ਫਿਲਮ ਤੋਂ?
ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਕਿਵੇਂ ਰੱਖਿਆ ਕਰੀਦੀ ਆ ਇਸ ਤਰੀਕੇ।
ਗੈਰੀ ਦਾ ਰੋਲ ਬੜਾ ਜ਼ਰਾ ਸੀ, ਨਵਾਂ ਬੰਦਾ ਆਇਆਗਾ।
ਕਮੀ ਨਹੀਂ ਬਾਈ।
ਸਿਰਾ ਮੂਵੀ ਆ, ਸਿਰਾ ਇੱਕ ਨੰਬਰ ਮੂਵੀ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ rmb television, ਤੇ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਫਨ ਸਿਨੇਮਾ ਦੇ ਵਿੱਚ, ਜਿੱਥੇ ਗਾਂਧੀ ਤਿੰਨ ਫਿਲਮ, ਦੇਵ ਖਰੌੜ ਦੀ ਫਿਲਮ ਅੱਜ ਰਿਲੀਜ਼ ਹੋਈ ਹੈ। ਤਾਂ ਇਹਦੇ ਬਾਰੇ ਦਰਸ਼ਕਾਂ ਦਾ ਕੀ ਕਹਿਣਾ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਦੇਵ ਖਰੌੜ ਦੀਆਂ ਜਿਵੇਂ ਪਹਿਲਾਂ ਫਿਲਮਾਂ ਆਈਆਂ, ਉਹ ਇਸ ਫਿਲਮ ਨੂੰ ਕਿਸ ਤਰ੍ਹਾਂ ਪਿਆਰ ਦਿੰਦੇ ਨੇ, ਉਹਨਾਂ ਨੂੰ ਕਹਾਣੀ ਕਿਵੇਂ ਲਿ- ਲੱਗੀ, ਜਿਹੜੇ ਅਦਾਕਾਰ ਇਸ ਫਿਲਮ 'ਚ ਹੈਗੇ ਆ, ਉਹਨਾਂ ਦੀ ਅਦਾਕਾਰੀ ਕਿਵੇਂ ਲੱਗੀ, ਕਿਵੇਂ ਉਹਨਾਂ ਨੂੰ ਦੇਵ ਖਰੌੜ ਦਾ ਕੰਮ ਪਸੰਦ ਆਇਆ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਦਰਸ਼ਕਾਂ ਨੂੰ ਪੁੱਛਦੇ ਹਾਂ। ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਸੀ ਵੀਰੇ। ਸਿਰਾ ਜੀ ਸਿਰਾ।
ਫਿਲਮ ਬਾਈ?
ਘੈਂਟ ਆ ਬਾਈ, ਪੂਰੀ ਸਿਰਾ।
ਕਿਹਦਾ ਕਿਹਦਾ ਰੋਲ ਵਧੀਆ ਲੱਗਿਆ? ਸਹੀ ਆ। ਕਿਹਦਾ ਰੋਲ ਵਧੀਆ ਲੱਗਿਆ?
ਸਾਰੇ ਹੀ।
ਕਿਹਦਾ ਰੋਲ ਵਧੀਆ ਲੱਗਿਆ?
ਗਾਂਧੀ ਦਾ। ਗਾਂਧੀ
ਗਾਂਧੀ ਦਾ। ਹੈਲੋ, ਹਾਂਜੀ।
ਗਾਂਧੀ ਦਾ ਬਈ।
ਕਿਹਦਾ ਰੋਲ ਵਧੀਆ ਲੱਗਿਆ?
ਘੈਂਟ ਸੀ, ਘੈਂਟ।
ਵਧੀਆ ਲੱਗੀ ਫਿਲਮ?
ਬਹੁਤ ਵਧੀਆ, ਬਹੁਤ ਵਧੀਆ।
ਕਿਹਦਾ ਰੋਲ ਵਧੀਆ ਲੱਗਿਆ?
ਸਾਰੀ ਫਿਲਮ ਹੀ ਸਿਰਾ ਸੀ ਯਾਰ।
ਪਹਿਲਾਂ ਵਾਲੀਆਂ ਫਿਲਮਾਂ ਨਾਲ ਫਰਕ ਕੋਈ?
ਸਾ- ਨਹੀਂ ਨਹੀਂ।
ਦੇਵ ਖਰੌੜ ਦੀਆਂ ਪਹਿਲਾਂ ਫਿਲਮਾਂ ਆਈਆਂ।
ਹਾਂ ਹਾਂ।
ਪਿੰਦਰ ਗਾਂਧੀ ਆਈ, ਦੂਜੀ ਆਈ, ਤੀਜਾ ਪਾਰਟ ਆਏ।
ਹਾਂਜੀ ਹਾਂਜੀ।
ਕਿਵੇਂ ਲੱਗੀ, ਪਹਿਲਾਂ ਨਾਲ ਫਰਕ ਕੋਈ ਮਾੜਾ ਮੋਟਾ?
ਨਹੀਂ, ਉਹਨਾਂ ਨਾਲ ਦੇਖ ਕੇ ਵਿੱਚ ਉਹ ਬਹੁਤ ਘੱਟ ਸੀਗੇ, ਜਿਹੜੇ ਪਹਿਲਾਂ ਰੋਲ ਸੀਗੇ ਵਿੱਚ ਜਿਨ੍ਹਾਂ ਦੇ ਤਰਲੋਕ ਵਰਗੇ, ਉਹ ਤਾਂ ਹੈ ਨਹੀਂ ਵਿੱਚ। ਉਹ ਫਿਲਮ ਬਹੁਤ ਵਧੀਆ ਉਹਨਾਂ ਦੇ ਨਾਲ।
ਅਦਾਕਾਰੀ ਕਿਵੇਂ ਰਹੀ ਦੇਵ ਖਰੌੜ ਦੀ?
ਬਹੁਤ ਵਧੀਆ ਜੀ। ਹਾਂ, ਪਹਿਲਾਂ ਦੇ ਵਾਂਗੂ ਹੀ ਸੀਗੇ।
ਗਾਣੇ ਵਗੈਰਾ, ਗੀਤ ਗੀਤ?
ਗੀਤ ਉਹ ਘੱਟ ਸੀਗੇ, ਪਰ ਵੀ ਉਹ ਹੈਗੇ ਸੀ ਇੱਕ ਦੋ ਵਾਰ ਫੁੱਲ ਤਾਂ ਚੱਲੇ ਵੀ ਘੱਟ ਸੀ ਗਾਣੇ।
ਕਿਵੇਂ ਲੱਗੀ ਬਾਈ?
ਸਿਰਾ ਸਿਰਾ ਯਾਰ, ਜਵਾਬ ਪੂਰੀ ਬੈਸਟ।
ਪੂਰੀ ਧੱਕ ਪੈਂਦੀ ਆ, ਧੱਕ ਪੂਰੀ
ਪੂਰੀ ਸਿਰਾ।
ਬਹੁਤ ਵਧੀਆ ਫਿਲਮ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਕਿਵੇਂ ਲੱਗੀ ਫਿਲਮ? ਪਹਿਲਾਂ ਫਿਲਮਾਂ ਨਾਲ ਫਰਕ ਲੱਗਿਆ ਕੋਈ?
ਪੂਰਾ।
ਦੇਵ ਖਰੌੜ ਨਾਲ ਪਹਿਲੀਆਂ ਜਿਹੀਆਂ ਫਿਲਮਾਂ ਕੀਤੀਆਂ, ਉਹਦਾ ਫਰਕ ਹੈਗਾ ਗਾ?
ਪੂਰਾ ਫਰਕ ਹੈ ਬਾਈ।
ਪਰਿਵਾਰਕ ਫਿਲਮ ਹੈ?
ਹਾਂ, ਵਧੀਆ ਦੇਖਣ ਵਾਲੀ ਫਿਲਮ ਆ।
ਅੱਛਾ, ਦੇਖਣ ਵਾਲੀ ਹੈ। ਕੀ ਸਿੱਖਣ ਨੂੰ ਮਿਲਿਆ?
ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ।
ਇੱਕ ਅੱਧੀ ਗੱਲ।
ਕੀ ਸਿੱਖਣ ਨੂੰ ਕੀ ਮਿਲਿਆ ਫਿਲਮ ਤੋਂ?
ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਕਿਵੇਂ ਰੱਖਿਆ ਕਰੀਦੀ ਆ ਇਸ ਤਰੀਕੇ ਦੀ।
ਠੀਕ ਹੈ।
ਬਹੁਤ।
ਕਿਵੇਂ ਲੱਗੀ ਬਾਈ ਫਿਲਮ?
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ
ਬਹੁਤ ਵਧੀਆ ਸੀ ਬਾਈ।
ਦੇਵ ਖਰੋੜ ਦਾ ਰੋਲ?
ਜਮਾ ਬਾਈ ਸਿਰੇ ਹੀ ਸੀ।
ਗੈਰੀ ਦਾ ਰੋਲ ਬੜਾ ਜ਼ਰਾ ਸੀ, ਨਵਾਂ ਬੰਦਾ ਆਇਆਗਾ।
ਕੋਈ ਕਮੀ ਤਾਂ ਨਹੀਂ ਮਹਿਸੂਸ ਹੋਈ?
ਨਹੀਂ, ਗੈਰੀ
ਕਮੀ ਨਹੀਂ ਬਾਈ।
ਸਿਰਾ ਮੂਵੀ ਆ, ਜਮਾ ਸਿਰਾ ਇੱਕ ਨੰਬਰ ਮੂਵੀ ਆ ਜਮਾ।
ਹਾਂਜੀ, ਕਿਵੇਂ ਲੱਗਿਆ?
ਪੂਰੀ ਵਧੀਆ ਮੂਵੀ ਹੈ ਜੀ, ਯੂਥ ਨੂੰ ਦੇਖਣੀ ਚਾਹੀਦੀ ਹੈ ਮੂਵੀ ਜੀ, ਯੂਥ ਨੂੰ ਦੇਖਣੀ ਚਾਹੀਦੀ ਹੈ ਇਹ ਸਿੱਖਣ ਨੂੰ ਇਹ 'ਚ ਬਹੁਤ ਕੁਝ ਮਿਲਿਆ ਜੀ ਆਪਾਂ ਨੂੰ।
ਸਿੱਖਣ ਨੂੰ ਕੀ ਮਿਲਦਾ ਹੈ?
ਇਹ ਮੂਵੀ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ ਜੀ।
ਅੱਛਾ, ਹਾਂਜੀ ਬਾਈ।
ਬਾਈ ਗਰਦ ਕੱਢਤੀ ਗਾਂਧੀ ਨੇ ਪੂਰੀ, ਜਮਾ ਸਿਰਿਆ ਕਰਾਈ ਪਈ ਆ। ਹਾਂ ਜਮਾ ਪੂਰਾ ਫੁੱਲ ਨਜ਼ਾਰਾ ਆਇਆ ਬਾਈ, ਪਿਛਲੀ ਨੌ ਵੱਧ ਜਮਾ ਮੈਂ ਕਿਹਾ ਫੁੱਲ ਦੁੱਗਣੇ ਆਏ।
ਆ ਗਿਆ ਪੂਰਾ? ਪੈਸੇ ਲੱਗੇ ਰਾਸ ਆ ਗਏ। ਹਾਂਜੀ ਬਾਈ, ਕਿਵੇਂ ਲੱਗਿਆ?
ਸਿਰਾ ਕੰਮ ਬਈ, ਪੂਰਾ ਐਂਡ ਕੰਮ ਲਾ ਰੱਖਿਆ, ਪੂਰਾ ਨਜ਼ਾਰੇਦਾਰ ਨਜ਼ਾਰਾ ਆ ਗਿਆ।
ਬਹੁਤ ਘੈਂਟ ਮੂਵੀ, ਬਹੁਤ ਸਿਰਾ।
ਕੀ ਵਧੀਆ ਲੱਗਿਆ ਫਿਲਮ 'ਚ?
ਸਾਰੇ ਯਾਰਾਂ ਦੇ ਯਾਰ ਸਿਰਾ, ਯਾਰਾਂ ਦੇ ਯਾਰ ਸਿਰਾ।
ਯਾਰੀ ਪੈ ਗਈ ਅੱਛਾ, ਹਾਂਜੀ।
ਪੂਰੀ।
ਬਈ
ਸਿਰਾ ਗੱਲਬਾਤ।
ਜਮਾ ਕੋਕਾ
ਕੋਕਾ ਗਾਂਧੀ। ਸਭ ਤੋਂ ਵਧੀਆ ਗੱਲ ਕੋਈ ਸਭ ਤੋਂ ਗੱਲਬਾਤ ਕੀ ਵਧੀਆ ਲੱਗੀ?
ਗੱਲਬਾਤ,
ਬਾ ਬਾਈ ਦਾ ਰੋਲ ਬਹੁਤ ਘੈਂਟ ਆ। ਹਾਂ, ਦੇਵ ਖਰੋੜ।
ਪਹਿਲਾਂ ਫਿਲਮਾਂ ਦੋ ਕਰੀਆਂ ਰੁਪਿੰਦਰ ਗਾਂਧੀ, ਦੂਸਰਾ ਤੀਸਰਾ ਪਾਰਟ ਹੈ ਇਹ। ਪਹਿਲਾਂ ਵਾਲੇ ਨੂੰ ਕੋਈ ਫਰਕ ਲੱਗਿਆ ਕੁਝ ਵਿੱਚ?
ਪਹਿਲੇ ਨਾਲੋਂ ਵੀ ਘੈਂਟ ਆ, ਨਜ਼ਾਰਾ ਆ ਗਿਆ।
ਬਸ ਬਾਈ, ਜਿਹੜਾ ਭੋਲਾ ਸੀ ਉਹ ਕੱਚਾ ਮਰਾ ਗਿਆ।
ਭੋਲਾ ਹੈ ਨਹੀਂ, ਭੋਲਾ ਹੈ ਨਹੀਂਗਾ, ਭੋਲਾ ਬਦਲ ਗਿਆ ਬਸ।
ਅਜੀ ਗਾਂਧੀ ਵਰਗਾ ਹੀ ਬੰਨਾ ਬਾਵਾ, ਘੈਂਟ ਗੱਲ ਬਈ, ਬੰਦਾ ਸੱਚਾ ਸੀਗਾ, ਦਿਲ ਜਿੱਤ ਲਿਆ। ਆਪਾਂ ਵੀ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਹੈ, ਸਾਰੀ ਆਪਣੀ ਭੈਣਾਂ।
ਬਹੁਤ ਸੋਹਣੀ ਸੀ ਬਾਈ ਜੀ, ਬਹੁਤ ਘੈਂਟ ਸਿਰਾ।
ਬਾਈ ਬਹੁਤ ਸਿਰਾ ਮੂਵੀ ਹੈ, ਬੰਮ ਮੂਵੀ ਹੈ।
ਪਰਿਵਾਰਕ ਮੂਵੀ ਹੈ।
ਬਹੁਤ ਮੈਂ ਕਿਹਾ ਐਂਟਰਟੇਨ ਮੂਵੀ ਹੈ, ਦਸ ਤੋਂ ਦਸ ਨੰਬਰ ਦਵਾਂਗੇ।
ਐਂਟਰਟੇਨਮੈਂਟ ਵੀ ਹੋਇਆ
ਪੂਰਾ ਫੁੱਲ ਐਂਡ ਮੜਾ ਤੇ ਫੋ- ਗਾਂਧੀ ਚਾਰ ਵੀ ਆਉਣੀ ਚਾਹੀਦੀ ਹੈ।
ਅੱਛਾ, ਕੀ ਸਿੱਖਣ ਨੂੰ ਮਿਲਿਆ?
ਬਹੁਤ ਕੁਝ, ਪਰਿਵਾਰਕ ਮੂਵੀ ਬਹੁਤ ਕਲਾਸੀਕਲ ਮੂਵੀ, ਯਾਰਾਂ ਦਾ ਯਾਰ ਬਾਈ ਗਾਂਧੀ।
ਅੱਛਾ, ਕਿਵੇਂ ਲੱਗਿਆ ਬਾਈ?
ਬਹੁਤ ਸੋਹਣੀ ਮੂਵੀ ਆ ਬਾਈ, ਯਾਰਾਂ ਦਾ ਯਾਰ ਆ ਗਾਂਧੀ। ਅਸੀਂ ਕਹਿੰਦੇ ਵੀ ਫੋਰ ਵੀ ਆਉਣੀ ਚਾਹੀਦੀ ਹੈ।
ਅੱਛਾ, ਪਹਿਲਾਂ ਵਾਲੇ ਪਾਰਟਾਂ ਨਾਲੋਂ ਵੀ ਵਧੀਆ ਬਣ ਕੇ ਆਈ।
ਪਹਿਲਾਂ ਵਾਲੇ ਪਾਰਟ ਨਾਲੋਂ ਵੀ ਦੁੱਗਣੀ ਵਧੀਆ ਚੀਜ਼ ਬਣੀ ਹੋਈ ਹੈਗੀ। ਅਸੀਂ ਕਹਿੰਦੇ ਵੀ ਇਹਦੇ ਨਾਲੋਂ ਇਦੋਂ ਵੀ ਵਧੀਆ ਹੋਣੀ ਚਾਹੀਦੀ ਹੈ ਇਦੋਂ ਅੱਗੇ।
ਸਕਰੀਨਿੰਗ ਵਗੈਰਾ ਸਾਰੀ, ਵੀਡੀਓ ਵਗੈਰਾ ਸਾਰੀ?
ਵੀਰੇ ਬਹੁਤ ਗੁੱਡ ਕੁਆਲਿਟੀ, ਬਹੁਤ ਘੈਂਟ ਚੀਜ਼ ਬਣੀ ਹੈ।
ਪਰਿਵਾਰਕ ਮੂਵੀ ਆ ਬਾਕੀ।
ਕੀ ਜੇ ਮੋਟਾ ਸਿੱਖਣਾ ਹੋਵੇ ਫਿਲਮ ਤੋਂ ਕੀ ਸਿੱਖਿਆ ਆਪਾਂ?
ਯਾਰ ਇਹ ਆਇਆ ਵੀ ਹੱਕ ਸੱਚ ਦੀ ਲੜਾਈ ਪਿੱਛੇ ਖੜਦਾ ਉਹ ਬੰਦਾ। ਉਹ ਬੰਦੇ ਨੇ ਇਹ ਚੀਜ਼ ਦਿਖਾਈ ਆ ਵੀ ਗਰੀਬਾਂ ਦੇ ਹੱਕ 'ਚ ਉਹ ਬੰਦਾ ਖੜਦਾ ਸੀ, ਖੜਿਆ ਗਾ।
ਹਾਂਜੀ।
ਠੀਕ ਹੈ ਵੀਰੇ, thank you.
ਹਾਂਜੀ ਬਾਈ ਜੀ, ਕਿਵੇਂ ਲੱਗੀ ਫਿਲਮ?
ਹਾਂਜੀ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਮਪੁਰੇ ਤੋਂ ਜੀ।
ਰਾਮਪੁਰੇ ਤੋਂ ਸਪੈਸ਼ਲ ਆਏ ਹੋ ਚੱਲ ਗਿਆ?
ਹਾਂਜੀ, ਆ ਵੀ ਸਪੈਸ਼ਲ ਆਇਆ।
ਬਹੁਤ ਵਧੀਆ ਬਾਈ, ਬਹੁਤ ਵਧੀਆ ਫਿਲਮ ਆ ਯਾਰ, ਬਹੁਤ ਵਧੀਆ ਕਹਾਣੀ ਦੱਸੀ ਫਿਲਮ ਦੇ ਬਾਰੇ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਸੀਗਾ।
ਕਿਵੇਂ ਪਤਾ ਲੱਗਿਆ ਫਿਰ ਫਿਲਮ ਬਾਰੇ?
ਆਹ ਦਾ ਵੇਟ ਬਹੁਤ ਸੀ ਬਾਈ ਬਾਈ ਦੀ ਫਿਲਮ ਦੇਖਣ ਦਾ ਯਾਰ। ਦੋ ਹਜ਼ਾਰ ਅਠਾਰਾਂ ਉੱਨੀ ਚ ਦੇਖੀ ਸੀ, ਟੂ ਆਈ ਸੀਗੀ।
ਅੱਛਾ।
ਪਰ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਵੇਟ ਹੀ ਕਰੀ ਜਾਂਦੇ ਵੀ ਕਦੋਂ ਹਾਂ, ਹੁਣ ਵੀ ਵੇਟ ਆ ਬਾਈ।
ਵੇਟ ਕਰ ਰਹੇ ਸੀ? ਕਰਕੇ ਵੇਟ ਸੀਗੀ।
ਹਾਂ ਹਾਂ ਬਾਈ, ਬਹੁਤ ਵਧੀਆ ਐਕਟਿੰਗ ਆ ਬਾਈ ਦੀ ਯਾਰ। ਬਸ ਭੋਲਾ ਥੋੜਾ ਜਿਹਾ ਮਿਸ ਹੋ ਗਿਆ ਐਤਕੀ ਇਹਦੇ ਵਿੱਚ। ਹਾਂ, ਬਾਕੀ thank you ਬਾਈ, ਬਹੁਤ ਬਹੁਤ।
ਬਾਕੀ ਹੋਰ ਤਾਂ ਕੋਈ ਚੱਕਰ ਨਹੀਂ।
ਅੱਛਾ।
ਭੋਲੇ ਦੀ ਕਮੀ ਆ ਬਸ ਕੱਲੀ।
ਸਿਰਾ ਲੱਗ ਜਾਂਦੀ।
ਬਾਕੀ ਬਾਕੀ ਬਾਈ ਦੇਵ ਖਰੋੜ ਦੀ ਐਕਟਿੰਗ ਬਹੁਤ ਘੈਂਟ ਆ ਯਾਰ।
ਹੋਰ ਅਦਾਕਾਰਾਂ ਦੀ ਸਾਰੀ ਐਕਟਿੰਗ ਕਿਵੇਂ ਰਹੀ?
ਯਾਰ ਸਾਰਿਆਂ ਨਾਲੋਂ ਠੀਕ ਆ ਬਾਕੀ, ਪਰ ਸਾਨੂੰ ਵਧੀਆ ਲੱਗਦੇ, ਬਹੁਤ ਵਧੀਆ।
ਫਿਲਮਾਂ ਦੇ ਵਿੱਚ ਬਾਈ ਰਿਐਲਿਟੀ ਜ਼ਿਆਦਾ ਦਿਖਾਈ ਵੀ ਅੱਜ ਦੇ ਟਾਈਮ ਦੀ, ਜਿਹੜੀ ਕੁਝ ਹੁੰਦਾ ਉਹੀ ਰਿਐਲਿਟੀ ਦਿਖਾਈ ਹੈ ਫਿਲਮ ਦੇ ਵਿੱਚ ਵੀ ਕਿਵੇਂ ਲੀਡਰ ਮੁੰਡਿਆਂ ਨੂੰ ਵਰਤ ਰਹੇ ਆ।
ਭੋਲਾ ਕਹਿੰਦਾ ਨਾ ਚੇਂਜ ਕਰ ਦੋ।
ਅੱਛਾ।
ਹਾਂ, ਤਾਂ ਤਾਂ ਹੀ ਨਹੀਂ ਆਇਆ।
ਕੀ ਸਿੱਖਣ ਨੂੰ ਮੋਟੇ ਤੌਰ ਤੇ ਕੀ ਮਿਲਿਆ ਤੁਹਾਨੂੰ?
ਸਿੱਖਣ ਦੇ ਤੌਰ ਤੇ ਇਹੀ ਆ ਬਸ ਬਾਈ ਵੀ ਕਿਸੇ ਨਾਲ ਧੱਕਾ ਕਰੋ ਨਾ ਤੇ ਸਹੋ ਨਾ, ਬਸ ਮੈਨੂੰ ਦੀ ਮੁੱਕਦੀ ਗੱਲ ਇਹ ਹੈ, ਨਾ ਧੱਕਾ ਕਰੋ ਨਾ ਸਹੋ ਬਸ।
ਪਰਿਵਾਰਕ ਮੂਵੀ ਹੈ ਪੂਰੀ?
ਹਾਂ ਹਾਂ ਪੂਰੀ ਵਧੀਆ ਬਾਈ, ਕੋਈ ਐ ਗੰਦੀ ਕੋਈ
ਕੋਈ ਐ ਲੱਚਰਤਾ ਨਹੀਂ ਹੈਗੀ ਕੋਈ ਵੀ, ਬਿਲਕੁਲ ਵੀ ਇਹ 'ਚ। ਨਹੀਂ, ਬਿਲਕੁਲ ਪੂਰੀ ਵਧੀਆ।
ਸਮਾਜ ਨੂੰ ਸੇਧ ਦੇਣ ਵਾਲੀ ਮੂਵੀ ਆ ਬਸ।
ਕੋਈ ਲੱਚਰਤਾ ਨਹੀਂ ਹੈਗੀ ਬਿਲਕੁਲ ਵੀ ਇੱਕ ਪਰਸੈਂਟ ਵੀ।